ਤੁਹਾਡਾ ਸਾਰਿਆਂ ਦਾ ਫਿਰ ਤੋਂ ਇੱਕ ਵਾਰ ਸਾਡੇ YouTube channel ਤੇ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਸਾਡੇ ਨਾਲ ਇੱਕ ਵਾਰ ਫਿਰ ਤੋਂ ਪਾਸਟਰ Dhanna Masih ਜੁੜੇ ਨੇ। ਅਸੀਂ ਇਹਨਾਂ ਨਾਲ ਅਗਲਾ ਸਵਾਲ ਲੈ ਕੇ ਆਏ ਹਾਂ। ਪਾਸਟਰ ਜੀ ਦਾ ਸਭ ਤੋਂ ਪਹਿਲਾਂ ਪਾਸਟਰ ਜੀ ਦਾ ਧੰਨਵਾਦ ਕਰਦੇ ਹਾਂ। ਪਾਸਟਰ ਜੀ, ਬਹੁਤ ਬਹੁਤ ਧੰਨਵਾਦ ਹੈ ਸਾਡੇ ਚੈਨਲ ਤੇ ਆਉਣ ਦਾ। ਔਰ ਅੱਜ ਦਾ ਸਵਾਲ ਅਸੀਂ ਲੈ ਕੇ ਆਏ ਹਾਂ ਕਿ ਜਾਂ ਪ੍ਰਭੂ ਚੇਲਿਆਂ ਦੇ ਪੈਰ ਧੋਂਦਾ ਹੈ, ਪੈਰ ਧੋਣ ਦੀ ਰਸਮ। ਅਸੀਂ ਪਾਸਟਰ ਜੀ ਨਾਲ ਸਵਾਲ ਕਰਦੇ ਹਾਂ ਕਿ ਪੈਰ ਧੋਣ ਦਾ ਕੀ ਮਹੱਤਵ ਹੈ, ਜਾਂ ਇਸ ਰਸਮਾਂ ਅੱਜ ਚੱਲ ਰਹੀਆਂ ਨੇ ਚਰਚਾਂ ਦੇ ਵਿੱਚ ਜਾਂ ਇਹ ਅਲੋਪ ਹੋ ਰਹੀਆਂ ਨੇ। ਅਸੀਂ ਪਾਸਟਰ ਜੀ ਨਾਲ ਗੱਲਬਾਤ ਕਰਾਂਗੇ ਇਸ ਮੁੱਦੇ ਤੇ।
ਸੋ ਭਾਈ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਵਾ। ਇਹ ਜ਼ਰੂਰੀ ਵੀ ਆ ਕਿ ਜਿਹੜੀ ਇਹ ਚੀਜ਼ ਜਾਂ ਜਿਹੜੀ ਵਿਧੀ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਵਚਨ ਦੇ ਵਿੱਚ ਦਿੱਤੀ ਆ, ਕੀ ਉਹ ਅੱਜ ਦੇ ਦੌਰ ਦੇ ਵਿੱਚ ਚਰਚ ਦੇ ਵਿੱਚ ਜਾਂ ਸੇਵਕਾਈ ਦੇ ਅੰਦਰ ਕਰ ਰਹੀ ਆ ਜਾਂ ਹੋ ਰਹੀ ਆ, ਕਿ ਜਾਂ ਵਾਕਈ ਸੰਗਤੀਆਂ ਦੇ ਵਿੱਚੋਂ ਇਹ ਚੀਜ਼ਾਂ ਲੋਪ ਹੋ ਗਈਆਂ ਵਾ?
ਜੀ।
ਤਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਲੋਕਾਂ ਨੇ ਸਾਹਮਣੇ ਲੈ ਕੇ ਆਂਦੀਆਂ ਵਾ।
ਠੀਕ।
ਪਰ ਇਹ ਜਿਹੜੀ ਰੀਤ ਵਾ ਪੈਰ ਧੋਣ ਦੀ, ਇਹ ਕੋਈ ਨਵੀਂ ਰੀਤ ਨਹੀਂ ਆ।
ਜੀ ਜੀ।
ਇਹ ਪੁਰਾਣੀ ਹੀ ਰੀਤ ਵਾ, ਠੀਕ ਹੈ ਨਾ? ਪ੍ਰਭੂ ਯਿਸੂ ਮਸੀਹ ਨੇ ਵੀ ਕਿਹਾ ਸੀ ਕਿ ਮੈਂ ਨਬੀਆਂ ਦੀਆਂ ਸਿੱਖਿਆਵਾਂ ਨੂੰ ਬਦਲਣ ਦੇ ਵਾਸਤੇ ਨਹੀਂ ਆਇਆ, ਸਗੋਂ ਉਹਨਾਂ ਨੂੰ ਪੂਰਿਆਂ ਕਰਨ ਦੇ ਵਾਸਤੇ ਆਇਆ। ਤੇ ਜਿਹੜੇ ਪਹਿਲੇ ਪੈਰ ਧੋਤੇ ਗਏ ਆ, ਉਹ ਜੇ ਆਪਾਂ ਉਤਪਤ ਦੇ ਵਿੱਚ ਵੇਖਦੇ ਹਾਂ 18 ਅਧਿਆਏ ਉਹਦੀ 4 ਆਇਤ ਤੋਂ ਲੈ ਕੇ 5 ਆਇਤ ਤੱਕ, ਤੇ ਉੱਥੇ ਅਬਰਾਹਾਮ ਪੈਰ ਧੋਣ ਡਿਆ ਵਾ ਪ੍ਰਭੂ ਦੇ, ਜਦੋਂ ਬਲੂਤ ਦੇ ਰੁੱਖਾਂ ਦੇ ਥੱਲੇ ਉਹ ਬੈਠੇ ਆ।
ਜੀ ਜੀ।
ਠੀਕ ਹੈ ਨਾ? ਉਸ ਜਗ੍ਹਾ ਤੇ ਪੈਰ ਧੋਣ ਦਾ ਜ਼ਿਕਰ ਆਇਆ ਵਾ ਉੱਥੇ। ਉਸ ਤੋਂ ਬਾਅਦ ਖਾਣੇ ਦਾ ਵੀ ਜ਼ਿਕਰ ਆਉਂਦਾ ਵਾ, ਠੀਕ ਹੈ ਨਾ? ਉਸ ਤੋਂ ਬਾਅਦ ਜਦੋਂ ਪ੍ਰਭੂ ਯਿਸੂ ਮਸੀਹ ਇਸ ਧਰਤੀ ਤੇ ਆਏ ਨੇ, ਉਹਨਾਂ ਨੇ 12 ਰਸੂਲ ਬਣਾਏ ਨੇ, 12 ਚੇਲੇ ਬਣਾਏ ਨੇ। ਉਹਨਾਂ 12 ਚੇਲਿਆਂ ਨੂੰ ਵੀ ਇਹ ਰੀਤ ਜਿਹੜੀ ਆ ਦਿੱਤੀ ਹੈ ਪੈਰ ਧੋਣ ਦੀ। ਤੇ ਜਿੱਦਾਂ ਆਪਾਂ ਵੇਖਦੇ ਹਾਂ ਪਰਮੇਸ਼ਰ ਦੇ ਵਚਨ ਦੇ, ਜਿੱਦਾਂ ਸੰਤ ਯੂਹੰਨਾ ਉਹਦਾ 13 ਅਧਿਆਇ ਉਹਦੀ 4 ਆਇਤ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਦੇ ਪੈਰ ਧੋਤੇ ਆ, ਠੀਕ ਹੈ ਨਾ? ਯਹੂਦੀ ਧਰਮ ਦੇ ਅਨੁਸਾਰ, ਯਹੂਦੀ ਰੀਤ ਦੇ ਅਨੁਸਾਰ ਉਹਨਾਂ ਨੇ ਆਪਣੇ ਸਰੀਰ ਦੇ ਬਾਹਰਲੇ ਕੱਪੜੇ ਉਤਾਰ ਦਿੱਤੇ, ਆਪਣੇ ਲੱਕ ਦੇ ਦੁਆਲੇ ਪਰਨਾ ਲਿਆ, ਇੱਕ ਬਾਟੇ ਦੇ ਵਿੱਚ ਪਾਣੀ ਲਿਆ ਤੇ ਆਪਣੇ ਚੇਲਿਆਂ ਦੇ ਕੀ ਲੱਗਾ, ਪੈਰ ਧੋਣ ਲੱਗਾ, ਠੀਕ ਹੈ ਨਾ? ਉਹ ਲੱਕ ਦੇ ਦੁਆਲੇ ਬੰਨੇ ਪਰਨੇ ਦੇ ਨਾਲ ਉਹਨਾਂ ਦੇ ਪੈਰ ਪੂੰਝਣ ਲੱਗਾ। ਜਦੋਂ ਚੇਲਿਆਂ ਦੇ ਪੈਰ ਧੋ ਰਿਹਾ ਤੇ ਸਮੌਨ ਪਤਰਸ ਤੱਕ ਜਦੋਂ ਪਹੁੰਚਦਾ ਵਾ, ਤੇ ਪਤਰਸ ਉਹਨੂੰ ਕਹਿੰਦਾ, ਪ੍ਰਭੂ ਜੀ, ਤੁਸੀਂ ਮੇਰੇ ਪੈਰ ਕਦੇ ਵੀ ਨਾ ਧੋਵੋਗੇ।
ਜੀ।
ਠੀਕ ਹੈ ਨਾ? ਪਰ ਪਤਰਸ ਨੂੰ ਪ੍ਰਭੂ ਯਿਸੂ ਮਸੀਹ ਜਵਾਬ ਦਿੰਦਾ, ਕਹਿੰਦਾ ਵੀ ਜੇ ਮੈਂ ਤੇਰੇ ਅੱਜ ਪੈਰ ਨਾ ਧੋਵਾਂ ਤੇ ਫਿਰ ਤੇਰਾ ਤੇ ਮੇਰਾ ਕੋਈ ਵੀ ਸਾਂਝਦਾਰੀ ਨਹੀਂ ਆ, ਕੋਈ ਵੀ ਰਿਸ਼ਤਾ ਜਿਹੜਾ ਵਾ ਉਹ ਨਹੀਂ ਆ।
ਜੀ।
ਤੇ ਪਤਰਸ ਉਹਨੂੰ ਕਹਿੰਦਾ ਕਿ ਪ੍ਰਭੂ ਜੀ, ਫਿਰ ਤੁਸੀਂ ਮੇਰਾ ਸਿਰ, ਮੂੰਹ, ਹੱਥ ਸਾਰਾ ਕੁਝ ਹੀ ਧੋ ਦਿਓ। ਤੇ ਉਹ ਪ੍ਰਭੂ ਯਿਸੂ ਮਸੀਹ ਉਹਨੂੰ ਕਹਿੰਦੇ ਨੇ ਵੀ ਵੇਖ, ਜਿਹੜਾ ਨਹਾ ਚੁੱਕਾ ਵਾ ਉਹਨੂੰ ਖਾਲੀ ਪੈਰ ਧੋਣ ਤੋਂ ਇਲਾਵਾ ਹੋਰ ਕੁਝ ਵੀ ਧੋਣ ਦੀ ਜਿਹੜੀ ਆ ਲੋੜ ਜਾਂ ਜ਼ਰੂਰਤ ਨਹੀਂ ਆ। ਸੋ ਜਿਹੜਾ ਸਵਾਲ ਤੁਸੀਂ ਕੀਤਾ, ਪੈਰ ਧੋਣੇ ਚਾਹੀਦੇ ਜਾਂ ਨਹੀਂ ਧੋਣੇ ਚਾਹੀਦੇ, ਜਾਂ ਇਹ ਚੀਜ਼ ਹੋ ਰਹੀ ਆ ਜਾਂ ਨਹੀਂ ਹੋ ਰਹੀ, ਪਰ ਇਹ ਚੀਜ਼ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ ਵਾ, ਇੱਕ ਯਾਦਗਿਰੀ ਦੇ ਤੌਰ ਤੇ ਕਰਿਆ ਕਰੋ।
ਜੀ।
ਠੀਕ ਹੈ ਨਾ? ਉਸ ਜਗ੍ਹਾ ਤੇ ਪ੍ਰਭੂ ਯਿਸੂ ਮਸੀਹ ਆਪਣੇ ਚੇਲਿਆਂ ਨੂੰ ਇਹ ਵੀ ਕਹਿੰਦਾ ਵੀ ਜੇ ਮੈਂ ਗੁਰੂ ਹੋ ਕੇ ਪ੍ਰਭੂ ਹੋ ਕੇ ਮੈਂ ਤੁਹਾਡੇ ਪੈਰ ਧੋ ਰਿਹਾ ਵਾਂ ਤੇ ਤੁਸੀਂ ਵੀ ਇੱਕ ਦੂਜੇ ਦੇ ਨਾਲ ਇਸੇ ਹੀ ਰੀਤੀ ਦੇ ਨਾਲ ਕਰਿਆ ਕਰੋ। ਕੋਈ ਵੀ ਦਾਸ ਆਪਣੇ ਮਾਲਕ ਤੋਂ ਵੱਡਾ ਨਹੀਂ ਹੁੰਦਾ, ਜਾਂ ਕੋਈ ਸੇਵਕ ਜਿਹੜਾ ਵਾ ਆਪਣੇ ਸੁਆਮੀ ਤੋਂ ਵੱਡਾ ਜਿਹੜਾ ਵਾ ਨਹੀਂ ਹੁੰਦਾ। ਠੀਕ ਆ।
ਪਾਸਟਰ ਜੀ, ਮੈਂ ਅਗਲਾ ਸਵਾਲ ਤੁਹਾਡੇ ਅੱਗੇ ਰੱਖਦਾ ਹਾਂ ਕਿ ਜਿਵੇਂ ਅੱਜ ਕੱਲ੍ਹ ਸੰਗਤੀਆਂ ਹੋ ਰਹੀਆਂ ਨੇ, ਕਿ ਕੀ ਇਹ ਯਾਦਗਿਰੀ ਲਈ ਜਿਹੜੀਆਂ ਰਸਮਾਂ ਹੋ ਰਹੀਆਂ ਨੇ ਚਰਚਾਂ ਦੇ ਵਿੱਚ, ਜਾਂ ਫਿਰ ਇਹਨਾਂ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਵੇਖੋ, ਬਹੁਤ ਸੋਹਣਾ ਤੁਸੀਂ ਸਵਾਲ ਕੀਤਾ ਵਾ ਵੀ ਅੱਜ ਕੱਲ ਚਰਚਾਂ ਦੇ ਵਿੱਚ, ਸੰਗਤੀਆਂ ਦੇ ਵਿੱਚ ਇਹ ਚੀਜ਼ ਹੋ ਰਹੀ ਆ ਕਿ ਜਾਂ ਨਹੀਂ ਹੋ ਰਹੀ। ਤੇ ਜੇ ਆਪਾਂ ਇਸ ਚੀਜ਼ ਨੂੰ ਅੱਜ ਦੇ ਦੌਰ ਤੇ ਵੇਖਦੇ ਆ ਤੇ ਨਾ ਹੀ ਕੋਈ ਸੇਵਕ ਕਰ ਰਿਹਾ ਵਾ, ਨਾ ਹੀ ਕਲੀਸਿਆ ਕਰ ਰਹੀ ਹੈ, ਕਿਉਂਕਿ ਕਲੀਸਿਆ ਤਦ ਹੀ ਕਰੇਗੀ ਜੇ ਸੇਵਕ ਇੱਕ ਕਰੇਗਾ ਤੇ ਜਾਂ ਸੇਵਕ ਆਪਣੀ ਕਲੀਸਿਆ ਨੂੰ ਦੱਸੇਗਾ, ਸਿਖਾਵੇਗਾ, ਫਿਰ ਇਹ ਚੀਜ਼ ਜਿਹੜੀ ਆ ਹੋਵੇਗੀ ਕਿ ਉਹ ਇੱਕ ਦੂਜੇ ਦੇ ਪੈਰ ਧੋਣਗੇ।
ਜੀ ਜੀ
ਪਰ ਅਵਲ ਤੇ ਬਹੁਤੇ ਲੋਕ ਅੱਜ ਕਰਦੇ ਹੀ ਨਹੀਂ ਆ। ਵੱਡੀਆਂ ਮਿਨਿਸਟਰੀਆਂ ਦੇ ਵਿੱਚ ਇਸ ਚੀਜ਼ ਨੂੰ ਤੇ ਮੈਂ ਵੇਖਿਆ ਹੀ ਨਹੀਂ ਕੋਈ ਕਰਦਾ ਹੋਵੇ, ਜਾਂ ਉਸ ਤੋਂ ਛੋਟੇ ਲੈਵਲ ਦੀਆਂ ਮਿਨਿਸਟਰੀਆਂ ਵੀ ਤਾਂ ਉਹ ਵੱਡੀਆਂ ਮਿਨਿਸਟਰੀਆਂ ਦੀ ਨਕਲ ਕਰਨ ਡੀਆਂ ਵਾ। ਠੀਕ ਆ ਨਾ? ਤੇ ਨਕਲ ਦੇ ਚੱਕਰ ਦੇ ਵਿੱਚ ਜਿਹੜੇ ਆ ਇਹ ਵਚਨ ਦੀ ਸਿੱਖਿਆ ਨੂੰ, ਵਚਨ ਦੇ ਸਿਧਾਂਤਾਂ ਨੂੰ ਜਿਹੜੇ ਆ ਭੁੱਲਦੇ ਜਾ ਰਹੇ। ਠੀਕ ਆ। ਤੇ ਅੱਜ ਇਸ ਚੀਜ਼ ਨੂੰ ਲੈ ਕੇ ਬੜੀ ਮੰਦਭਾਗੀ ਗੱਲ ਆ ਕਿ ਕਲੀਸਿਆ ਦੇ ਵਿੱਚ, ਸੇਵਕਾਂ ਦੇ ਵਿੱਚ ਇਹ ਚੀਜ਼ ਜਿਹੜੀ ਆ ਨਹੀਂ ਪਾਈ ਜਾਂਦੀ। ਜਿਹੜੀ ਚੀਜ਼ ਨਹੀਂ ਸੀ ਪਾਈ ਜਾਣੀ ਚਾਹੀਦੀ, ਉਹ ਪਾਈ ਜਾਂਦੀ ਆ। ਜਿਹੜੀ ਚੀਜ਼ ਪਾਈ ਜਾਣੀ ਚਾਹੀਦੀ ਸੀ, ਉਹ ਨਹੀਂ ਪਾਈ ਜਾਂਦੀ। ਠੀਕ ਹੈ ਨਾ? ਸੋ ਇਹਨਾਂ ਨੂੰ ਚਾਹੀਦਾ ਸੀ ਵੀ ਸਗੋਂ ਜਿੱਦਾਂ ਪ੍ਰਭੂ ਯਿਸੂ ਮਸੀਹ ਨੇ ਕਿਹਾ ਵਾ ਵੀ ਤੁਸੀਂ ਇੱਕ ਦੂਜੇ ਦੇ ਨਾਲ ਇਦਾਂ ਹੀ ਕਰਿਆ ਕਰੋ ਮੇਰੀ ਯਾਦਗਿਰੀ ਦੇ ਵਾਸਤੇ। ਸਾਨੂੰ ਇਹ ਚੀਜ਼ਾਂ ਕਲੀਸਿਆ ਨੂੰ, ਇੱਕ ਸੇਵਕ ਦਾ ਫਰਜ਼ ਬਣਦਾ ਕਿ ਆਪਣੀ ਕਲੀਸਿਆ ਦੇ ਵਿੱਚ ਇਹ ਚੀਜ਼ ਨੂੰ ਲਾਗੂ ਕਰੇ, ਉਹਨਾਂ ਨੂੰ ਦੱਸੇ ਕਿ ਪ੍ਰਭੂ ਯਿਸੂ ਮਸੀਹ ਨੇ ਆਹ ਚੀਜ਼ਾਂ ਬਿਆਨ ਕੀਤੀਆਂ। ਅੱਜ ਨਾ ਹੀ ਤੇ ਵਚਨ ਜਿਹੜਾ ਚਰਚਾਂ ਦੇ ਵਿੱਚ ਹੋ ਰਿਹਾ ਵਾ, ਨਾ ਹੀ ਤੇ ਪ੍ਰਭੂ ਭੋਜ ਤੇ ਹੋ ਰਿਹਾ ਵਾ, ਨਾ ਹੀ ਪੈਰ ਧੋਣ ਤੇ ਹੋ ਰਿਹਾ ਵਾ। ਠੀਕ ਆ। ਤੇ ਜੇ ਨਾ ਹੀ ਜੇ ਕੋਈ ਕਹੀਏ ਤੇ ਲਾਉਣ ਪਾਉਣ ਤੇ ਵੀ ਕੋਈ ਵਚਨ ਨਹੀਂ ਹੋ ਰਿਹਾ। ਬਾਈਬਲ ਜੇ ਮਨਾ ਕਰਦੀ ਆ ਤੇ ਸੇਵਕ ਕਹਿੰਦੇ ਵੀ ਨਹੀਂ, ਤੁਸੀਂ ਲਾ ਪਾ ਸਕਦੇ। ਠੀਕ ਆ, ਵੀ ਲੋਕ ਸਾਡੇ ਨਾਲ ਜੁੜੇ ਰਹਿਣ, ਲੋਕ ਨਾ ਭੱਜਣ। ਜਿਆਦੀ ਸੰਗਤੀ ਜਿਹੜੀ ਆ ਕਲੀਸਿਆ ਦੇ ਵਿੱਚ ਭੈਣਾਂ ਦੀ ਹੁੰਦੀ ਆ, ਤੇ ਜੇ ਭੈਣਾਂ ਨੂੰ ਇਹ ਗੱਲਾਂ ਸਾਫ਼-ਸਾਫ਼ ਕਹਿ ਦਿੱਤੀਆਂ ਜਾਣ ਤੇ ਭੈਣਾਂ ਗੁੱਸਾ ਕਰਕੇ ਚਲ ਜਾਣਗੀਆਂ। ਠੀਕ ਹੈ ਨਾ? ਸੋ ਪਾਸਟਰ, ਕਈ ਹੱਦ ਤੱਕ ਬਹੁਤ ਸਾਰੇ ਜਿਹੜੇ ਆ ਨਾ ਇਹਨਾਂ ਚੀਜ਼ਾਂ ਤੋਂ ਡਰਦੇ ਆ, ਸੰਗਤ ਜਾਣ ਤੋਂ ਡਰਦੇ ਆ। ਇਸ ਕਰਕੇ ਜਿਹੜੀ ਚੀਜ਼ ਪ੍ਰਭੂ ਭੋਜ ਦੀ ਆ ਜਾਂ ਪੈਰ ਧੋਣ ਦੀ ਆ, ਇਹਨੂੰ ਲੈ ਕੇ ਗੰਭੀਰ ਨਹੀਂ ਆ। ਤੇ ਜੇ ਕੋਈ ਪੈਰ ਧੋ ਵੀ ਰਿਹਾ ਵਾ ਤੇ ਜਿਹੜੇ ਬੰਦੇ ਨੇ ਤੋਬਾ ਵੀ ਨਹੀਂ ਕੀਤੀ, ਬਪਤਿਸਮਾ ਨਹੀਂ ਲਿਆ, ਉਹ ਬੈਠਾ ਪੈਰ ਧੋਣ ਵਾਸਤੇ ਉਹੀ ਭਾਈਆਂ ਦੇ ਪੈਰ ਧੋਈ ਜਾਂਦਾ, ਉਹੀ ਭੈਣਾਂ ਦੇ ਪੈਰ ਧੋਈ ਜਾਂਦਾ। ਇਹ ਵੀ ਗੱਲ ਜਿਹੜੀ ਆ ਰੋਂਗ ਵਾ। ਜਾਂ ਕਈ ਵਾਰੀ ਵੇਖਦੇ ਆਪਾਂ ਕਿ ਇੱਕ ਭੈਣ ਬਹਿ ਜਾਂਦੀ ਆ, ਉਹੀ ਭਰਾਵਾਂ ਦੇ ਪੈਰ ਧੋਈ ਜਾਂਦੀ ਆ, ਉਹੀ ਭੈਣਾਂ ਦੇ ਪੈਰ ਧੋਈ ਜਾਂਦੀ ਆ। ਇਹ ਵੀ ਜਿਹੜੀ ਗੱਲ ਜਿਹੜੀ ਆ ਰੋਂਗ ਵਾ। ਏਦਾਂ ਵੀ ਨਹੀਂ ਹੋਣਾ ਚਾਹੀਦਾ। ਇੱਕ ਦੂਜੇ ਤੋਂ ਭਾਵ ਇਹ ਆ, ਇੱਕ ਭਾਈ ਇੱਕ ਦੇ ਪੈਰ ਧੋਵੇ, ਉਹ ਉਹਦੇ ਧੋ ਦੇ ਤੇ ਉਹ ਉਹਦੇ ਧੋ ਦੇ, ਇੱਕ ਦੂਜਾ ਵਾ। ਠੀਕ ਆ।
ਜੀ ਜੀ
ਇਸੇ ਰੀਤੀ ਨਾਲ ਭੈਣ ਇੱਕ ਦੂਜੀ ਦੇ ਪੈਰ ਧੋ ਦੇਣ। ਠੀਕ ਆ ਨਾ? ਜਾਂ ਸੇਵਕ ਵਾ, ਇੱਕ ਡੀਕਨ ਵਾ, ਉਹ ਇੱਕ ਦੂਜੇ ਦੇ ਪੈਰ ਧੋ ਦੇਣ। ਠੀਕ ਆ ਨਾ? ਇਹ ਜਿਹੜੀ ਆ ਪ੍ਰਭੂ ਯਿਸੂ ਮਸੀਹ ਦੀ ਦਿੱਤੀ ਹੋਈ ਇੱਕ ਵਚਨ ਵਾ, ਜਿਹੜਾ ਹੁਕਮ ਵਾ, ਜਿਹੜੀ ਵਿਧੀ ਆ, ਉਹਦੀ ਯਾਦਗਿਰੀ ਨੂੰ ਕਰਨ ਦੇ ਵਾਸਤੇ, ਹੁਕਮ ਨੂੰ ਪੂਰਾ ਕਰਨ ਦੇ ਵਾਸਤੇ।
ਹੁਕਮ ਨੂੰ ਪੂਰਾ ਕਰ।
ਠੀਕ ਹੈ ਜੀ।
ਬਹੁਤ ਹੀ ਵਧੀਆ ਜੀ, ਸਾਨੂੰ ਪਾਸਟਰ ਜੀ ਨੇ ਪੈਰ ਧੋਣ ਦੀ ਰਸਮ ਦੇ ਬਾਰੇ ਵਿੱਚ ਦੱਸਿਆ, ਬਾਈਬਲ ਦੇ ਅਨੁਸਾਰ, ਬਾਈਬਲ ਦੇ ਵਚਨ ਦੇ ਵਿੱਚੋਂ ਦੱਸਿਆ ਹੈ, ਪੂਰਾ ਕਲੀਅਰ ਕੀਤਾ ਵਾ ਭਾਈ dhanna Masih ਜੀ ਨੇ। ਇਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ। ਸਾਰੇ ਭੈਣ ਭਾਈਆਂ ਦਾ YouTube channel ਤੇ ਧੰਨਵਾਦ ਕਰਦੇ ਹਾਂ ਜੀ, ਜਿਹਨੇ ਸਾਨੂੰ ਦੇਖ ਰਹੇ, ਸਾਡੇ ਚੈਨਲ ਨੂੰ ਦੇਖ ਰਹੇ ਨੇ, ਅਸੀਂ ਧੰਨਵਾਦ ਕਰਦੇ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਡੇ ਚੈਨਲ ਤੇ ਸਾਡੇ ਨਾਲ ਜੁੜੇ ਹੋ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ ਜੀ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ।
ਜੈ ਮਸੀਹ।